NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਅੰਬੇਡਕਰ ਦੀ ਸਮੁੱਚੀ ਲੀਡਰਸ਼ਿਪ ਨਵਾਂਸ਼ਹਿਰ welcome hotel ਵਿੱਚ ਪਹੁੰਚੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਲੀਡਰਸ਼ਿਪ ਪਹੁੰਚਣ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਔਰ ਅੱਜ ਸਾਡੇ ਇਕੱਠੇ ਹੋਣ ਦਾ ਮੇਨ ਮਕਸਦ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਅੰਬੇਡਕਰ ਦੇ ਸੰਸਥਾਪਕ ਸਾਹਿਬ ਸ਼੍ਰੀ ਪੁਰਸ਼ੋਤਮ ਲਾਲ ਚੱਢਾ ਜੀ ਦੀ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਤੀਜੀ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਔਰ ਇੱਕ ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੱਕ 20 ਜੁਲਾਈ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਜੋ ਚੱਢਾ ਸਾਹਿਬ ਦੀ ਯਾਦ ਦੇ ਅੰਦਰ ਬੜੀ ਸ਼ਰਧਾ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਔਰ ਜਿਹੜਾ ਇਹਦਾ ਸਥਾਨ ਆ, ਉਹ ਭਗਵਾਨ ਵਾਲਮੀਕੀ ਕਮਿਊਨਿਟੀ ਹਾਲ ਨਵਾਂਸ਼ਹਿਰ ਵਿਖੇ ਜਿਹੜਾ ਅਸੀਂ ਅੱਜ ਮਨਾ ਰਹੇ ਹਾਂ ਜੀ। ਔਰ ਇਸ ਸਤਸੰਗ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਾਡੇ ਵਾਲਮੀਕੀ ਸਮਾਜ ਦੇ ਸੰਤ ਬਾਲ ਯੋਗੀ ਬਾਬਾ ਪ੍ਰਗਟਨਾਥ ਜੀ ਔਰ ਉਹਨਾਂ ਦੇ ਨਾਲ ਬਾਬਾ ਮੇਜਰ ਸਿੰਘ ਸੋਢੀ ਜੀ, ਦਸ਼ਮੇਸ਼ ਤਰਨਾ ਦਲ ਦੇ ਮੁਖੀ, ਜਿਹੜੇ ਉਹ ਮੁੱਖ ਜਿਹੜੇ ਤੌਰ ਤੇ ਪਹੁੰਚ ਰਹੇ ਨੇ। ਔਰ ਸਾਡੇ ਇਸ ਵਿੱਚ ਵਿਸ਼ੇਸ਼ ਤੌਰ ਤੇ ਲਾਰੈਂਸ ਚੌਧਰੀ ਜੀ ਔਰ ਉਹਨਾਂ ਦੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਿਤ ਖੋਸਲਾ ਜੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਔਰ ਇਸ ਸੰਗਤਾਂ ਨੂੰ ਜਿਹੜਾ ਵੀ ਕੀਰਤਨ ਰਾਹੀਂ ਨਿਹਾਲ ਕਰਨਗੇ, ਉਹ ਸਰਤਾਜ ਬਿੱਟਾ ਜੀ ਜਿਹੜੇ ਸੰਗਤਾਂ ਨੂੰ ਨਿਹਾਲ ਕਰਨਗੇ। ਔਰ ਇਸ ਪ੍ਰੋਗਰਾਮ ਦੀ ਜਿਹੜੀ ਟਾਈਮਿੰਗ ਆ, ਉਹ 11 ਤੋਂ 3 ਦੀ ਹੋਵੇਗੀ।
ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ, ਮਾਵਾਂ ਪੁੱਛਣ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ। ਫਲ ਰੁੱਖਾਂ ਨੂੰ ਲੱਗਦੇ, ਪੁੱਤ ਨੀ ਲੱਗਦੇ ਰੁੱਖਾਂ ਨੂੰ।
ਵਾਲਮੀਕੀ ਜੀ ਨੂੰ, ਗੁਰੂ ਰਵਿਦਾਸ ਜੀ ਨੂੰ ਯਾਦ ਕਰਦਿਆਂ ਅਹਿਮਦਾਬਾਦ ਜਹਾਜ਼ ਹਾਦਸੇ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਯਾਤਰੀਆਂ ਦੀ ਅਤੇ ਮੈਡੀਕਲ ਵਿਦਿਆਰਥੀ ਜਿਨ੍ਹਾਂ ਦੇ ਉੱਤੇ ਜਹਾਜ਼ ਡਿੱਗਿਆ, ਉਹਨਾਂ ਦੀਆਂ ਰੂਹਾਂ ਦੀ ਸ਼ਾਂਤੀ ਦੇ ਵਾਸਤੇ ਬੱਲੂ ਜੀ ਵੱਲੋਂ, ਜਿਹੜੇ ਕਿ ਪਿੰਡ ਸਲੋਹ ਦੇ ਨਿਵਾਸੀ ਹੈ ਔਰ blood donor council blood centre ਦੇ ਵਿੱਚ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਹੈ, ਖੂਨਦਾਨ ਕੈਂਪ ਲਗਵਾਇਆ ਜਾ ਰਿਹਾ ਹੈ। Blood donor council ਸ਼੍ਰੀ ਬੱਲੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ, ਆਭਾਰ ਪ੍ਰਗਟ ਕਰਦੀ ਹੈ ਔਰ ਮੈਂ ਇਹਨਾਂ ਦੀ ਯੋਗਤਾ ਦੀ ਸਰਾਹਨਾ ਕਰਦਾ ਕਿ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਉਹ ਲੋਕ ਜਿਹੜੇ ਜਹਾਜ਼ ਵਿੱਚ ਆਪਣੀ ਜਾਨ ਗਵਾ ਚੁੱਕੇ ਸੀ ਜਾਂ ਜਿਹੜੇ ਜਹਾਜ਼ ਵਿੱਚ ਚੜ੍ਹੇ ਵੀ ਨਹੀਂ ਸੀ ਤੇ ਜਿਨ੍ਹਾਂ ਦੇ ਉੱਤੇ ਜਹਾਜ਼ ਡਿੱਗ ਪਿਆ, ਮੈਡੀਕਲ ਕਾਲਜ ਦੇ ਵਿਦਿਆਰਥੀ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜਦੋਂ ਖੂਨਦਾਨ ਕੈਂਪ ਲਗਾ ਰਹੇ ਹਾਂ ਤੇ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਕੋਈ ਗਿਫਟ ਇਸ ਮੌਕੇ ਤੇ ਦੇਈਏ। ਇਹ ਸੋਚ ਮੇਰੇ 'ਚ ਨਹੀਂ ਆਈ ਜਿਹੜੀ ਕਿ ਗੌਰਵ ਜੀ ਦੇ ਵਿੱਚ ਆਈ ਹੈ। ਔਰ ਮੈਂ ਸੋਚਦਾ ਕਿ ਕੋਈ ਆਦਮੀ ਕਿਸੇ ਵੀ ਪੋਸਟ ਤੇ ਕੰਮ ਕਰਦਾ ਹੋਵੇ, ਜਿਹੜਾ ਉਹਦੀ ਯੋਗਤਾ ਹੈ ਨਾ, ਹਰ ਇਨਸਾਨ ਦੇ ਵਿੱਚ ਹੈਗੀ ਹੈ। ਕਿਸੇ ਦੀ ਯੋਗਤਾ ਕਿਸੇ ਰੂਪ ਵਿੱਚ ਹੈ, ਕਿਸੇ ਦੀ ਯੋਗਤਾ ਕਿਸੇ ਰੂਪ ਵਿੱਚ ਹੈ। ਸੋ ਗੌਰਵ ਜੀ ਦਾ ਇੱਕ ਹੋਰ ਅੱਛੀ ਗੱਲ ਕੀ ਹੈ ਕਿ ਅਸੀਂ ਲੋਕ ਪ੍ਰੀਚ ਕਰਦੇ ਹਾਂ, ਸਿੱਖਿਆ ਦਿੰਦੇ ਲੋਕਾਂ ਨੂੰ, ਪਰ ਆਪ ਉਹਦੇ ਉੱਤੇ ਅਮਲ ਨਹੀਂ ਕਰਦੇ। ਤੁਸੀਂ ਕਿਸੇ ਬੰਦੇ ਕੋਲ ਚਲੇ ਜਾਓ, ਹਿੰਦੁਸਤਾਨ ਦੀ ਇੱਕ ਸਭ ਤੋਂ ਖੂਬਸੂਰਤੀ ਹੈ ਕਿ ਹਰ ਜਗ੍ਹਾ ਦੇ ਉੱਤੇ ਵਕੀਲ ਹੈ ਔਰ ਹਰ ਜਗ੍ਹਾ ਦੇ ਉੱਤੇ ਡਾਕਟਰ ਹੈ। ਕੋਈ ਤੁਸੀਂ ਗੱਲ ਕਰ ਲਓ, ਹਰ ਵਿਅਕਤੀ ਕੋਈ ਨਾ ਕੋਈ ਤੁਹਾਨੂੰ ਇਲਾਜ ਦੱਸ ਦਊਗਾ, ਕੋਈ ਕਾਨੂੰਨ ਦਾ ਪਹਿਲੂ ਦੱਸ ਦਊ, ਚਾਹੇ ਉਹ ਆਪ ਪੰਜਵੀਂ ਦਸਵੀਂ ਸਕੂਲ ਵਿੱਚ ਨਾ ਗਿਆ ਹੋਵੇ। ਤੇ ਡੀਐਸਪੀ ਰਾਜਕੁਮਾਰ ਜੀ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ। ਇੱਕ ਦਿਨ ਕਾਰ 'ਚ ਜਾਂਦੇ ਹੋਏ ਹੁਸ਼ਿਆਰਪੁਰ ਮੈਂ ਆਪਣੀ ਕਾਰ ਖੜੀ ਕੀਤੀ ਤੇ ਇਹ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਮੈਂ ਕਿਹਾ, "ਸਰ, ਤੁਸੀਂ ਨਾਕਾ ਤਾਂ ਲਵਾਇਆ ਹੋਇਆ, ਕਿ ਰੇਹੜੀਆਂ ਤੇ ਆਹ ਦੇਖੋ ਸੜਕ ਦੇ ਉੱਤੇ ਕਿੱਦਾਂ ਖੜੀਆਂ।" ਇਹ ਮੈਨੂੰ ਕਹਿੰਦੇ, "ਅੱਜ ਤੋਂ ਬਾਅਦ ਨਹੀਂ ਇੱਥੇ ਹੋਣਗੇ।" ਇਹ ਉਸੇ ਵੇਲੇ ਜੰਪ ਲਗਾ ਕੇ ਉਹਨਾਂ ਰੇਹੜੀਆਂ ਵਾਲੇ ਕੋਲ ਗਏ, ਕਹਿੰਦੇ, "ਤੁਸੀਂ ਇੱਥੇ ਇੱਥੇ ਤਾਂ ਕਰ ਲਓ, ਪਰ ਜਿਹੜਾ ਮੇਨ ਰੋਡ ਹੈ ਉਹਦੇ ਤੇ ਤੁਸੀਂ ਨਾ ਹੋਵੋ।" ਔਰ ਇਸ ਗੱਲ ਨੂੰ 1.5-2 ਮਹੀਨੇ ਹੋ ਗਏ ਔਰ ਅੱਜ ਤੱਕ ਉੱਥੇ ਦੁਬਾਰਾ ਇਨਕਰੋਚਮੈਂਟ ਨਹੀਂ ਹੈਗੀ। ਸਮਾਜ ਦੇ ਵਿੱਚ ਜੇ ਅਜਿਹੇ ਅਫਸਰ ਕੰਮ ਕਰਨ ਵਾਲੇ, ਲੋਕਾਂ ਦੇ ਹਮਦਰਦ ਔਰ ਲੋਕ ਭਲਾਈ ਦੇ ਕੰਮ ਕਰਨ ਵਾਲੇ ਹੋਣ ਤੇ ਉਹ ਸ਼ਹਿਰ ਸੁੰਦਰ ਬਣ ਸਕਦਾ, ਉਹ ਸ਼ਹਿਰ ਰਹਿਣ ਯੋਗ ਬਣ ਸਕਦਾ। ਡੀਐਸਪੀ ਜੀ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ, ਕਿਉਂਕਿ ਪੁਲਿਸ ਦੀ ਨੌਕਰੀ ਐਸੀ ਹੈ, ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਜਲਦੀ ਉਦਘਾਟਨ ਕਰ ਦਿਓ, ਕੋਈ ਪਤਾ ਨਹੀਂ ਕਿਸੇ ਜਗ੍ਹਾ ਤੋਂ ਆਪ ਜੀ ਨੂੰ ਹੁਣੇ ਫੋਨ ਆ ਜਾਣਾ ਹੈਗਾ ਵਾ। ਮੈਂ ਮਹਿਸੂਸ ਕਰਦਾ ਕਿ ਪੁਲਿਸ ਦੀ ਨੌਕਰੀ ਬਹੁਤ ਹੀ ਔਖੀ ਨੌਕਰੀ ਹੈ ਔਰ ਪੰਜਾਬ ਦੀ ਪੁਲਿਸ ਇੱਕ ਬਹੁਤ ਜਾਂਬਾਜ਼ ਪੁਲਿਸ ਹੈ। ਜਦੋਂ ਕਦੇ ਵੀ ਇਹਨਾਂ ਨੂੰ ਬਿਨਾਂ ਕਿਸੇ ਰਾਜਨੀਤਿਕ ਇੰਟਰਫੇਰੈਂਸ ਤੇ ਕੰਮ ਕਰਨ ਦਾ ਮੌਕਾ ਮਿਲਦਾ ਤਾਂ ਜਿਹੜੇ ਇਹ ਰਿਜ਼ਲਟ ਦਿਖਾਉਂਦੇ ਆ, ਬਹੁਤ ਅੱਛੇ ਦਿਖਾਉਂਦੇ ਆ। ਅੱਜ ਕੱਲ੍ਹ ਬੀਡੀਸੀ ਦੇ ਵਿੱਚ ਖੂਨ ਦੀ ਬਹੁਤ ਘਾਟ ਸੀ।
ਗਰਮੀਆਂ ਦੇ ਮਹੀਨੇ 'ਚ, ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਜਦੋਂ ਹੁਮਸ ਬਹੁਤ ਹੁੰਦੀ ਹੈ, ਲੋਕਾਂ ਦੀ ਖੂਨ ਦੇਣ ਵਾਲਿਆਂ ਦੀ ਗਿਣਤੀ ਘਟ ਜਾਂਦੀ ਹੈ ਤੇ ਲੈਣ ਵਾਲਿਆਂ ਦੀ ਵਧੀ ਹੋਈ ਹੁੰਦੀ ਹੈਗੀ ਹੈ। ਉਹਦੇ ਵਿੱਚ ਅਸੀਂ ਗੌਰਵ ਜੀ ਨੂੰ ਬੇਨਤੀ ਵੀ ਮੈਂ ਵੀ ਕੀਤੀ ਸੀ, ਮੈਂ ਕਿਹਾ ਸਾਡੀ ਪੋਜੀਸ਼ਨ ਬਹੁਤ ਖਰਾਬ ਹੈ ਤੇ ਤੁਸੀਂ ਸਾਡੀ ਕੋਈ ਸਹਾਇਤਾ ਕਰੋ। ਪਰ ਪਰਮਪਿਤਾ ਪਰਮਾਤਮਾ ਅੱਲਾਹ ਤਾਲਾ ਵਾਹਿਗੁਰੂ ਇੰਨੇ ਮਹਾਨ ਹੈ ਕਿ ਕੱਲ੍ਹ ਸਟੇਟ ਬੈਂਕ ਆਫ ਇੰਡੀਆ ਦਾ ਸਥਾਪਨਾ ਦਿਹਾੜਾ ਸੀ, ਉਹਨਾਂ ਨੂੰ ਲੇਟ ਇੰਸਟਰਕਸ਼ਨਸ ਆਈਆਂ, ਕੱਲ੍ਹ 15-16 ਜਣੇ ਉਹ ਆ ਕੇ ਬਲੱਡ ਦੇ ਗਏ। ਪਰਸੋਂ ਵੀ ਕੈਂਪ ਲੱਗ ਗਿਆ ਸਾਡਾ ਬਾਲੀ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ, ਬੁੰਗਾ ਸਾਹਿਬ ਦਾ, ਕਲਾਨੌਰ ਤੋਂ, ਔਰ ਅੱਜ ਗੌਰਵ ਜੀ ਨੇ ਲਵਾਤਾ, ਕੱਲ੍ਹ ਰਜੀਵ ਜੀ ਨੇ ਰੱਖਿਆ। ਚਾਰੇ ਦਿਨ ਲਗਾਤਾਰ ਸਾਡੇ ਖੂਨਦਾਨ ਕੈਂਪ ਲੱਗੇ ਹੈ ਔਰ ਇਸ ਦੇ ਨਾਲ ਜਿਹੜੀ ਖੂਨ ਦੀ ਘਾਟ ਹੈ ਉਹ ਖਤਮ ਹੋ ਜਾਏਗੀ। ਔਰ ਉਮੀਦ ਹੈ ਕਿ ਬੀਡੀਸੀ ਦੇ ਵਿੱਚ ਜੁਲਾਈ ਮਹੀਨੇ 'ਚ ਕਿਸੇ ਨੂੰ ਵੀ ਖੂਨ ਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਹੁਣ ਮੈਂ ਬਲੱਡ ਡੋਨਰ ਕੌਂਸਲ ਦੇ ਫਾਊਂਡਰ ਪ੍ਰੈਜ਼ੀਡੈਂਟ ਔਰ ਅੱਜ ਕੱਲ੍ਹ ਵਾਈਸ ਪ੍ਰੈਜ਼ੀਡੈਂਟ ਗੁਰਿੰਦਰ ਸਿੰਘ ਜੀ ਤੂਰ, ਜਿਨ੍ਹਾਂ ਦੇ ਪਰਿਵਾਰ ਨੇ ਗੌਰਵ ਨੂੰ ਇਹ ਸਿੱਖਿਆ ਦਿੱਤੀਆਂ, ਪ੍ਰੇਰਨਾ ਦਿੱਤੀ ਕਿ ਬੇਟਾ, ਕੋਈ ਵੀ ਵਿਅਕਤੀ ਅਗਰ ਚਾਹੇ ਤਾਂ ਸਮਾਜ ਸੇਵਾ ਕਰ ਸਕਦਾ ਵਾ, ਤੇ ਤੂੰ ਆਪਣੇ ਇਹਨੂੰ ਸਮਾਜ ਸੇਵਾ ਦੀ ਪ੍ਰੇਰਨਾ ਗਿੱਲ ਸਾਹਿਬ ਕੋਲੋਂ ਮਿਲੀ ਹੈ। ਔਰ ਅੱਜ ਜਿਹੜਾ ਛੋਟਾ ਜਿਹਾ ਪੌਦਾ ਉਹਨਾਂ ਨੇ ਲਗਾਇਆ ਸੀ, ਉਹ ਇੱਕ ਖੂਨਦਾਨ ਲਹਿਰ ਦੇ ਵਿੱਚ ਵੱਡਾ ਪੌਦਾ ਬਣ ਕੇ ਸੇਵਾ ਕਰ ਰਿਹਾ। ਡੀਐਸਪੀ ਸਾਹਿਬ, ਮੈਂ ਆਪ ਜੀ ਨੂੰ ਧਿਆਨ ਹੀ ਦੱਸਣਾ ਚਾਹੁੰਦਾ, ਜਦੋਂ ਕਿਸੇ ਨੂੰ ਡੇਂਗੂ ਦੇ ਦੌਰਾਨ ਪਲੇਟਲੈਟਸ ਦੀ ਲੋੜ ਪੈਂਦੀ ਹੈ, ਇਸ ਬੱਚੇ ਨੂੰ ਜਦੋਂ ਵੀ ਕਹੀਦਾ ਕਿ ਤੂੰ ਪਲੇਟਲੈਟਸ ਦੇ ਦੇ, ਇਹ ਪਹਿਲੇ ਕਹਿੰਦਾ, "ਸਰ, ਮੈਂ ਦੇ ਦੇਵਾਂ," ਔਰ ਫਿਰ ਅਰੇਂਜ ਵੀ ਕਰ ਦਿੰਦਾ ਹੈਗਾ। ਇਸ ਤੋਂ ਪਹਿਲੇ ਕਿ ਡੀਐਸਪੀ ਸਾਹਿਬ ਦਾ ਬਹੁਤਾ ਸਮਾਂ ਨਾ ਲਿਆ ਜਾਏ, ਮੈਂ ਗੁਰਿੰਦਰ ਸਿੰਘ ਜੀ ਤੂਰ ਨੂੰ ਕਹੂੰਗਾ ਕਿ ਸ਼੍ਰੀ ਰਾਜ ਕੁਮਾਰ ਜੀ, ਜਿਹੜੇ ਬੜੇ ਹੀ ਸਾਡੇ ਵਾਸਤੇ ਰਿਸਪੈਕਟੇਬਲ ਹੈ, ਸਾਡੇ ਆਪਣੇ ਵਿੱਚੋਂ ਹੈ, ਉਹਨਾਂ ਦੀ ਆਮਦ ਦੇ ਉੱਤੇ ਉਹਨਾਂ ਨੂੰ ਜੀ ਆਇਆਂ ਆਖਣ ਬਲੱਡ ਡੋਨਰ ਕੌਂਸਲ।
ਬਹੁਤ ਬਹੁਤ ਖੁਸ਼ੀ ਹੈ ਇਸ ਮੁਬਾਰਕ ਮੌਕੇ ਤੇ। ਡਾਕਟਰ ਸਾਹਿਬ ਦੇ ਪ੍ਰੇਰਨਾਦਾਇਕ ਸ਼ਬਦ ਨੇ ਸਾਨੂੰ ਬੜਾ ਇੱਕ ਹੌਸਲਾ ਮਿਲਦਾ ਕਿ ਬਹੁਤ ਦੇਰ ਬਾਅਦ ਬੀਡੀਸੀ ਨੂੰ ਇੱਕ ਉਹ ਡਾਕਟਰ ਮਿਲਿਆ ਜਿਹੜਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਮੂਵਮੈਂਟ ਨਾਲ ਜੁੜੇ ਹੋਏ, ਭਾਵੇਂ ਉਹ ਆਈਐਸਬੀਟੀਆਈ ਸੀ, ਭਾਵੇਂ ਕੋਈ ਸੀ। ਔਰ ਦੂਜੀ ਖੁਸ਼ੀ ਇਹ ਹੈ ਵੀ ਅੱਜ ਮੁੱਖ ਮਹਿਮਾਨ ਸਾਡੇ ਜਿਹੜੇ ਆਏ ਨੇ, ਇਹ ਕਾਫੀ ਸਾਲਾਂ ਤੋਂ ਇੱਥੇ ਹੀ ਅਫਸਰ ਰਹੇ, ਹੌਲੀ ਹੌਲੀ ਤਰੱਕੀ ਹੁੰਦੀ ਗਈ। ਔਰ ਮੈਂ ਇਹ ਸਮਝਦਾ ਕਈ ਬੜੇ ਅਫਸਰ ਦੇਖੇ, ਪਰ ਰਾਜ ਕੁਮਾਰ ਜੀ ਪਹਿਲੇ ਦੇਖੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਤਾੜੀਆਂ ਹੋਣੀਆਂ ਚਾਹੀਦੀਆਂ ਰਾਜ ਕੁਮਾਰ ਜੀ ਲਈ। ਤੋ ਮੈਂ ਇੱਕ ਗੱਲ ਕਹੂੰਗਾ, ਜ਼ਿਆਦਾ ਸਮਾਂ ਨਹੀਂ ਲਊਂਗਾ, ਕਿ ਬਹੁਤ ਚਿਰ ਪਹਿਲਾਂ ਸਲੋਹ ਪਿੰਡ ਦੇ ਜਿਹੜੇ ਸ਼ਮਸ਼ਾਨ ਘਾਟ ਸੀਗੇ, ਉਹ ਕੀ ਕੀਤਾ ਸੀ, ਜੱਟਾਂ ਨੇ ਦੱਬੇ ਹੋਏ ਸੀਗੇ 4 ਏਕੜ। ਤੇ ਹੋਇਆ ਕੀ, ਇੱਕ SHO ਸੀ ਗੁਰਦਾਸਪੁਰ ਡਿਊਟੀ।
ਅੱਛਾ, ਫਿਰ ਅੱਗੇ ਵੀ ਉਹਨਾਂ ਦੀ ਮਹਾਨਤਾ, ਉਹਨਾਂ ਨੇ ਆ ਕੇ ਪੁੱਛਿਆ, ਕਹਿੰਦੇ ਦੁਬਾਰਾ ਤਾਂ ਨਹੀਂ ਉਹ ਬਲੱਡ ਲੈਣ ਆਏ? ਮੈਂ ਕਿਹਾ ਦੇਖੋ, ਕਿਹੜਾ ਅਜਿਹਾ ਮਹਿਕਮਾ ਹੈ ਕਿ ਇੱਕ ਬੰਦਾ ਗਲਤ ਕੰਮ ਕਰੇ, ਉਹਦੇ ਗੋਲੀ ਲੱਗ ਜਾਏ, ਫਿਰ ਉਹ ਮਹਿਕਮਾ ਚਾਹਵੇ ਕਿ ਅਸੀਂ ਉਸ ਬੰਦੇ ਨੂੰ ਬਚਾਉਣਾ।
ਦੇਖੋ, ਅੱਜ ਦੀ ਡੇਟ ਦੇ ਵਿੱਚ ਜੋ ਵੀ ਹੈ, ਆਪਾਂ ਮੰਨਦੇ ਹਾਂ ਕਿ ਸਾਡੀ ਜੌਬ ਬਹੁਤ ਟਫ ਹੋ ਚੁੱਕੀ ਹੈ। ਹੁਣ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਡੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਹਾਂਜੀ।
ਠੀਕ ਹੈ, ਪੂਰੇ ਪੰਜਾਬ ਦੇ ਵਿੱਚੋਂ ਸਾਡਾ ਜ਼ਿਲ੍ਹਾ ਸਿਲੈਕਟ ਹੋਇਆ ਔਰ ਪੂਰੇ ਜ਼ਿਲ੍ਹੇ ਦੇ ਵਿੱਚੋਂ ਮੇਰਾ ਥਾਣਾ ਸਿਲੈਕਟ ਹੋਇਆ। ਮੇਰੇ ਥਾਣੇ ਚੋਂ ਮੇਰਾ ਲੰਗੜੋਆ ਪਿੰਡ ਸਿਲੈਕਟ ਹੋਇਆ। ਔਰ ਲੰਗੜੋਏ ਦੀ ਹਿਸਟਰੀ ਬਾਰੇ ਤੁਸੀਂ ਬਹੁਤ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਹੋ।
ਬਿਲਕੁਲ।
ਜਿਹੜਾ 60-70 ਸਾਲ ਤੋਂ ਗ੍ਰਸਤ ਸੀ ਔਰ ਜਿੱਥੇ 60-60, 70-70 ਮੋਟਰਸਾਈਕਲ ਹਰ ਵੇਲੇ ਨਸ਼ਾ ਲੈਣ ਵਾਲੇ ਖੜੇ ਰਹਿੰਦੇ ਸੀ, ਅੱਜ ਉੱਥੇ ਉਸ ਦਿਨ ਸੀਐਮ ਸਾਹਿਬ ਨੂੰ ਵੀ ਇੱਕ ਨੌਜਵਾਨ ਬੇਟੀ ਜਿੱਦਾਂ ਖੜੀ ਹੈ, ਬੇਟੀ ਨੇ ਖੜੀ ਹੋ ਕੇ ਕਿਹਾ ਕਿ ਰਾਤ ਨੂੰ ਸਾਨੂੰ, ਅਸੀਂ ਹੁਣ 8-8, 9-9 ਵਜੇ ਤੱਕ ਸੈਰ ਕਰਦੀਆਂ, ਜਿਹੜੇ ਘਰ ਦੇ ਸਾਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਬਾਹਰ ਨਹੀਂ ਸੀ ਨਿਕਲਣ ਦਿੰਦੇ, ਇੱਥੇ ਅਮਲੀ ਘੁੰਮਦੇ ਹੋਣੇ ਆ, ਐਵੇਂ ਆਮ ਗੋਪੀ ਆ। ਉਹ ਗੱਲ ਕੀ ਹੈ, ਜੇ ਅਸੀਂ ਸਖਤੀ ਵਰਤੀ ਔਰ ਦੁਨੀਆ ਨੂੰ ਮੋਟੀਵੇਟ ਕੀਤਾ ਤੇ ਅੱਜ ਉਹ ਜਿਹੜਾ ਸਾਡਾ ਲੰਗੜੋਆ ਨਸ਼ਾ।
ਸਰ, ਮੈਂ ਤੁਹਾਡੀ ਗੱਲ ਦੀ ਪ੍ਰੋੜਤਾ ਕਰਦਾ, ਜਦੋਂ ਵੀ ਅਸੀਂ ਲੰਗੜੋਏ ਕੈਂਪ ਲਗਾਉਂਦੇ ਸੀ, ਜੇ ਅਸੀਂ 50 ਯੂਨਿਟ ਲਿਆਂਦੇ ਸੀ ਨਾ, ਤੇ 5-6 ਯੂਨਿਟ ਸਾਨੂੰ ਗਿਰਾਣੇ ਪੈਂਦੇ ਸੀ, ਉਹਨਾਂ 'ਚ ਕੋਈ ਨਾ ਕੋਈ ਬਿਮਾਰੀ ਨਿਕਲਦੀ।
ਜੀ। ਹੁਣ ਤੁਸੀਂ ਮੇਰੇ ਕੋਲ ਸਰ 41 ਪਿੰਡ ਹੈ, ਜਿਨ੍ਹਾਂ ਚੋਂ ਮੈਂ ਇਹਨਾਂ ਦਾ ਗੁਰਿੰਦਰ ਜੀ ਦਾ ਵੀ ਪਿੰਡ ਹੈ, ਠੀਕ ਹੈ। ਮੈਂ ਐਫੀਡੇਵਿਟ ਦੇ ਸਕਦਾ 40 ਪਿੰਡਾਂ ਦਾ, ਇੱਕ ਪਿੰਡ 'ਚ ਮੇਰੇ ਹੈਗੀ ਥੋੜੀ ਜਿਹੀ ਅਜੇ, ਮੈਂ ਐਫੀਡੇਵਿਟ ਦੇ ਸਕਦਾ ਕਿ ਇਹ ਮੇਰੇ ਪਿੰਡ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਆ।
ਪਰਮਾਤਮਾ ਜੀ ਤੁਹਾਨੂੰ ਚੜ੍ਹਦੀ ਕਲਾ।
ਇਹ ਸਿਰਫ ਤੇ ਸਿਰਫ ਤੁਹਾਡੀ ਬਦੌਲਤ ਹੈ। ਔਰ ਇੱਕ ਐਫੀਡੇਵਿਟ ਹੋਰ ਦੇ ਸਕਦਾ, ਮੇਰੇ ਰਿਟਾਇਰਮੈਂਟ ਨੂੰ ਸਿਰਫ ਇੱਕ ਸਾਲ ਰਹਿ ਗਿਆ, ਅਗਰ ਮੇਰੀ ਬਦਲੀ ਤੋਂ ਬਾਅਦ ਵੀ ਕਿਸੇ ਪਾਸੇ ਵੀ ਮੇਰੀ 10 ਰੁਪਏ ਦੀ ਵੀ ਸਮੈਲ ਆ ਗਈ, ਮੇਰੇ ਸਿੱਧੇ ਡੀਜੀਪੀ ਨੂੰ ਸ਼ਿਕਾਇਤ ਹੈ। ਇੱਕ ਐਸਐਚਓ ਦੀ ਪੋਸਟ ਤੇ ਬੈਠ ਕੇ ਐਡਾ ਬੜਾ ਇੱਕ ਚੈਲੰਜ ਦੇਣਾ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ।
ਪਰਮਾਤਮਾ ਦਾ ਆਸ਼ੀਰਵਾਦ ਤੁਹਾਡੇ ਤੇ।
ਮੈਨੂੰ ਆਪਣੀ ਤਨਖਾਹ ਤੇ ਸਬਰ ਹੈ ਔਰ ਮੈਂ ਇੱਕ ਦਿਨ ਵਿੱਚ 10 ਦਿਹਾੜੀਦਾਰਾਂ ਦੀ ਤਨਖਾਹ ਲੈ ਰਿਹਾ, ਜੇ ਮੈਨੂੰ ਫੇਰ ਵੀ ਸਬਰ ਨਹੀਂ ਤਾਂ ਮੈਨੂੰ ਮਰ ਜਾਣਾ।
ਬਹੁਤ ਅੱਛਾ, ਬਹੁਤ ਅੱਛਾ।
ਠੀਕ ਹੈ। ਇੱਕ ਬੰਦਾ 300 ਰੁਪਇਆ, 400 ਦਿਹਾੜੀ ਲੈਂਦਾ, ਮੈਂ 4000 ਲੈਣੇ ਵਾਲਾ ਉਹਦੇ ਹੱਥ ਵੱਲ ਦੇਖਦਾ ਕਿ ਮੈਨੂੰ ਕੀ ਦੇ ਕੇ ਜਾਊਗਾ, ਮੈਨੂੰ ਮਰ ਜਾਣਾ ਚਾਹੀਦਾ।
ਇਸੇ ਚੀਜ਼ਾਂ ਦਾ ਸਰ ਤੁਹਾਡੇ ਤੇ ਮਾਣ ਆ ਜੀ। ਭਰਾਵਾਂ ਦੀ ਤਰ੍ਹਾਂ ਜਿਹੜੀ ਸਾਂਝ ਵੀ ਹੈ ਨਾ ਸਾਡੀ, ਉਹ ਤੁਹਾਡੇ ਨਾਲ ਇਸੇ ਕਰਕੇ ਆ ਬਈ ਅਸੀਂ ਉਹਨਾਂ ਬੰਦਿਆਂ ਦੀ ਤਾਰੀਫ ਕਰਾਂਗੇ ਜਿਹੜੇ ਬੰਦੇ, ਹਾਂ।
ਤੁਹਾਨੂੰ ਰਜਾਣਾ ਉਸੇ ਨੇ।
ਬਿਲਕੁਲ।
ਬੰਦਾ ਨਹੀਂ ਰਜਾ ਸਕਦਾ।
ਇਹ ਪੁੱਠੀ ਖੋਪੜੀ ਹੈ ਜੀ, ਇਹ ਨਹੀਂ ਭਰਦੀ।
ਬਿਲਕੁਲ।
ਇਹਨਾਂ ਨੂੰ ਸਬਰ ਹੈਗਾ ਹੀ ਹੈ।
ਹਾਂਜੀ, ਹਾਂਜੀ।
ਸਭ ਕੁਝ ਛੱਡ ਕੇ ਆਪਣੇ
ਇਹ ਮੈਨੂੰ ਕਹਿੰਦਾ, ਡਾਕਟਰ ਸਾਹਿਬ, ਅਸੀਂ ਕੈਂਪ ਤਾਂ ਲਗਾ ਰਹੇ ਹਾਂ ਜਿਹੜੇ ਜਹਾਜ਼ ਵਿੱਚ ਸ਼ਹੀਦ ਹੋ ਗਏ। ਹਾਂਜੀ। ਤੇ ਕਹਿੰਦਾ, ਚੰਗਾ ਲੱਗਦਾ ਲੋਕਾਂ ਨੂੰ ਗਿਫਟ ਦੇਣਾ? ਮੈਂ ਕਿਹਾ, ਦੇਖੋ ਇਸ ਬੱਚੇ ਦੀ ਬੁੱਧੀ ਕਿੰਨੀ।
ਬਿਲਕੁਲ।
ਹਾਂਜੀ।
ਬਿਲਕੁਲ।
ਇਹ ਸਵਾਮੀ ਜੀ ਦਾ ਜੀ ਆਪਣਾ ਆਪਰੇਸ਼ਨ ਹੋਣਾ।
ਅੱਛਾ।
ਠੀਕ। ਦਿਖਾਓ ਬਾਂਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।